ਹਾਂਜੀ ਦੋਸਤੋ, ਇੱਕ ਵਾਰ ਦੀ ਗੱਲ ਹੈ, ਇੱਕ ਕਿਸਾਨ ਨੇ ਆਪਣੇ ਖੇਤ ਦੇ ਵਿੱਚ ਫਸਲ ਬੀਜੀ ਤੇ ਉਸ ਫਸਲ ਦੇ ਵਿੱਚ ਟਟੀਹਰੀ ਨੇ ਆਲ੍ਹਣਾ ਬਣਾ ਲਿਆ। ਜਿੱਦਾਂ ਵੀ ਕਿ ਤੁਹਾਨੂੰ ਪਤਾ ਹੀ ਆ ਕਿ ਟਟੀਹਰੀ ਹਮੇਸ਼ਾ ਆਪਣਾ ਆਲ੍ਹਣਾ ਜ਼ਮੀਨ ਤੇ ਬਣਾਉਂਦੀ ਹੈ। ਕੁਝ ਦਿਨਾਂ ਬਾਅਦ ਟਟੀਹਰੀ ਨੇ ਉਸ ਆਲ੍ਹਣੇ ਦੇ ਵਿੱਚ ਆਂਡੇ ਦੇ ਦਿੱਤੇ ਤੇ ਕੁਝ ਦਿਨਾਂ ਬਾਅਦ ਉਸ ਆਂਡਿਆਂ ਵਿੱਚੋਂ ਨਿੱਕੇ ਨਿੱਕੇ ਬੱਚੇ ਨਿਕਲ ਆਏ ਤੇ ਉਹ ਬੱਚੇ ਆਪਣੀ ਮਾਂ ਦੇ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗ ਪਏ। ਇੱਕ ਦਿਨ ਜਦੋਂ ਟਟੀਹਰੀ ਬਾਹਰੋਂ ਆਪਣੇ ਬੱਚਿਆਂ ਦੇ ਲਈ ਚੋਗਾ ਲੈ ਕੇ ਆਈ ਤਾਂ ਉਸਨੇ ਵੇਖਿਆ ਕਿ ਉਸਦੇ ਬੱਚੇ ਬਹੁਤ ਡਰੇ ਹੋਏ ਸੀ। ਉਸਨੇ ਆਪਣੇ ਬੱਚਿਆਂ ਨੂੰ ਡਰ ਦਾ ਕਾਰਨ ਪੁੱਛਿਆ ਤੇ ਬੱਚਿਆਂ ਨੇ ਦੱਸਿਆ ਕਿ ਮਾਂ, ਅੱਜ ਕਿਸਾਨ ਆਇਆ ਸੀ ਤੇ ਉਹ ਆਪਣੀ ਫਸਲ ਕੱਟਣ ਬਾਰੇ ਗੱਲ ਕਰ ਰਿਹਾ ਸੀ ਤੇ ਕਹਿ ਰਿਹਾ ਸੀ ਕਿ ਕੱਲ੍ਹ ਆਪਣੇ ਮੁੰਡਿਆਂ ਤੋਂ ਫਸਲ ਕਟਵਾ ਦੇਵੇਗਾ ਤੇ ਹੁਣ ਅਸੀਂ ਕਿੱਥੇ ਜਾਵਾਂਗੇ? ਸਾਡੇ ਕੋਲ ਤਾਂ ਕੋਈ ਆਲ੍ਹਣਾ ਵੀ ਨਹੀਂ ਹੈ। ਤੇ ਮਾਂ ਨੇ ਬੱਚਿਆਂ ਨੂੰ ਕਿਹਾ ਕਿ ਬੱਚਿਓ, ਡਰੋ ਨਾ, ਕੱਲ੍ਹ ਕੋਈ ਨਹੀਂ ਆਵੇਗਾ ਤੇ ਕੱਲ੍ਹ ਕੋਈ ਫਸਲ ਨਹੀਂ ਕੱਟੇਗਾ। ਜਿਵੇਂ ਕਿ ਦੂਜਾ ਦਿਨ ਆਇਆ ਤੇ ਕੋਈ ਵੀ ਫਸਲ ਕੱਟਣ ਨਹੀਂ ਆਇਆ। ਏਦਾਂ ਹੀ ਕਰਦੇ ਕਰਦੇ ਕੁਝ ਦਿਨ ਲੰਘ ਗਏ ਤੇ ਇੱਕ ਦਿਨ ਫੇਰ ਜਦੋਂ ਟਟੀਹਰੀ ਆਪਣੇ ਬੱਚਿਆਂ ਲਈ ਚੋਗਾ ਲੈ ਕੇ ਆਈ ਤਾਂ ਉਸਨੇ ਦੇਖਿਆ ਕਿ ਉਸਦੇ ਬੱਚੇ ਬਹੁਤ ਸਹਿਮੇ ਹੋਏ ਸੀਗੇ ਤੇ ਆਪਸ ਵਿੱਚ ਗੱਲ ਕਰ ਰਹੇ ਸੀਗੇ। ਤੇ ਜਦੋਂ ਉਸਨੇ ਆਪਣੇ ਬੱਚਿਆਂ ਨੂੰ ਪੁੱਛਿਆ, "ਬੱਚਿਓ, ਕੀ ਹੋਇਆ?" ਤੇ ਬੱਚਿਆਂ ਨੇ ਆਪਣੀ ਮਾਂ ਨੂੰ ਦੱਸਿਆ ਕਿ ਮਾਂ, ਅੱਜ ਕਿਸਾਨ ਫੇਰ ਆਇਆ ਸੀ ਤੇ ਆਪਣੀ ਫਸਲ ਕੱਟਣ ਬਾਰੇ ਗੱਲ ਕਰ ਰਿਹਾ ਸੀ ਤੇ ਕਹਿ ਰਿਹਾ ਸੀਗਾ ਕਿ ਕੱਲ੍ਹ ਨੂੰ ਉਹ ਕੱਲ੍ਹ ਮਜ਼ਦੂਰ ਲੈ ਕੇ ਆਪਣੀ ਫਸਲ ਕੱਟੇਗਾ। ਤੇ ਟਟੀਹਰੀ ਹੱਸ ਪਈ ਤੇ ਬੱਚਿਆਂ ਨੂੰ ਕਹਿਣ ਲੱਗ ਪਈ, "ਬੱਚਿਓ, ਟੈਨਸ਼ਨ ਨਾ ਲਓ, ਤੁਸੀਂ ਖੇਡੋ, ਖਾਓ ਪੀਓ, ਕੱਲ੍ਹ ਕੋਈ ਨਹੀਂ ਆਵੇਗਾ।" ਬੜੀ ਹੈਰਾਨੀ ਦੀ ਗੱਲ ਹੈ ਕਿ ਦੂਜੇ ਦਿਨ ਤਾਂ ਫਿਰ ਵੀ ਕੋਈ ਨਹੀਂ ਆਇਆ ਫਸਲ ਕੱਟਣ ਦੇ ਲਈ। ਏਦਾਂ ਹੀ ਕਰਦੇ ਕਰਦੇ ਕੁਝ ਦਿਨ ਲੰਘ ਗਏ ਤੇ ਰੋਜ਼ ਦੀ ਤਰ੍ਹਾਂ ਇੱਕ ਦਿਨ ਫੇਰ ਟਟੀਹਰੀ ਆਪਣੇ ਬੱਚਿਆਂ ਦੇ ਲਈ ਚੋਗਾ ਲੈ ਕੇ ਆਈ ਤੇ ਇਸ ਵਾਰ ਬੱਚੇ ਜਿੱਦਾਂ ਹੀ ਮਾਂ ਆਈ ਤੇ ਹੱਸਣ ਲੱਗ ਪਏ ਤੇ ਕਹਿਣ ਲੱਗ ਪਏ, "ਮਾਂ, ਕਿ ਅੱਜ ਕਿਸਾਨ ਫੇਰ ਆਇਆ ਸੀ ਤੇ ਉਹ ਆਪਣੀ ਫਸਲ ਕੱਟਣ ਬਾਰੇ ਗੱਲ ਕਰ ਰਿਹਾ ਸੀਗਾ ਤੇ ਸਾਨੂੰ ਪਤਾ ਹੈ ਕਿ ਕੱਲ੍ਹ ਕੋਈ ਨਹੀਂ ਆਵੇਗਾ ਤੇ ਕੋਈ ਸਾਡੀ ਫਸਲ ਨਹੀਂ ਕੱਟੇਗਾ ਤੇ ਸਾਡਾ ਕੋਈ ਆਲ੍ਹਣਾ ਇੱਥੋਂ ਨਹੀਂ ਹਟਾਵੇਗਾ।" ਤੇ ਮਾਂ ਨੇ ਬੱਚਿਆਂ ਨੂੰ ਕਿਹਾ ਕਿ ਤੁਸੀਂ ਮੈਨੂੰ ਪੂਰੀ ਪੂਰੀ ਗੱਲ ਦੱਸੋ। ਤੇ ਬੱਚਿਆਂ ਨੇ ਕਿਹਾ, "ਮਾਂ, ਕਿ ਕਿਸਾਨ ਕਹਿ ਰਿਹਾ ਸੀ ਕਿ ਪਹਿਲਾਂ ਉਹ ਆਪਣੇ ਮੁੰਡਿਆਂ ਨੂੰ ਕਿਹਾ ਸੀਗਾ, ਫਿਰ ਉਸਨੇ ਆਪਣੇ ਮਜ਼ਦੂਰਾਂ ਨੂੰ ਕਿਹਾ ਸੀਗਾ ਤੇ ਕੱਲ੍ਹ ਉਹ ਖੁਦ ਆਵੇਗਾ ਤੇ ਕੱਲ੍ਹ ਫਸਲ ਕੱਟ ਕੇ ਜਾਵੇਗਾ।" ਟਟੀਹਰੀ ਇਹ ਗੱਲ ਸੁਣ ਕੇ ਸੋਚਾਂ ਵਿੱਚ ਪੈ ਗਈ ਤੇ ਉਸਨੇ ਕਿਹਾ, "ਬੱਚਿਓ, ਕਿ ਹੁਣ ਸਾਡਾ ਇੱਥੋਂ ਦਾਣਾ ਪਾਣੀ ਖਤਮ ਹੋ ਚੁੱਕਾ ਹੈ ਤੇ ਸਾਨੂੰ ਹੁਣ ਇੱਥੋਂ ਆਪਣਾ ਆਲ੍ਹਣਾ ਛੱਡ ਕੇ ਬਾਹਰ ਜਾਣਾ ਪਵੇਗਾ।" ਇਹ ਗੱਲ ਸੁਣ ਕੇ ਬੱਚੇ ਕਹਿਣ ਲੱਗ ਪਏ, "ਮਾਂ, ਤੁਸੀਂ ਏਦਾਂ ਕਿਉਂ ਕਹਿ ਰਹੇ ਹੋ? ਪਹਿਲਾਂ ਵੀ ਤਾਂ ਕਿਸਾਨ ਇਹ ਗੱਲ ਕਹਿ ਰਿਹਾ ਸੀ ਤਾਂ ਕੋਈ ਵੀ ਨਹੀਂ ਆਇਆ ਸੀਗਾ ਫਸਲ ਕੱਟਣ ਦੇ ਲਈ, ਤੇ ਹੁਣ ਇਹ ਤੁਸੀਂ ਇੰਨੇ ਯਕੀਨ ਨਾਲ ਕਿੱਦਾਂ ਕਹਿ ਸਕਦੇ ਆ?" ਤੇ ਮਾਂ ਨੇ ਕਿਹਾ, "ਪੁੱਤ, ਪਹਿਲਾਂ ਉਹ ਕਿਸੇ ਤੇ ਨਿਰਭਰ ਸੀਗਾ। ਪਹਿਲਾਂ ਉਹ ਆਪਣੇ ਮੁੰਡਿਆਂ ਤੇ ਨਿਰਭਰ ਸੀਗਾ, ਬਾਅਦ ਵਿੱਚ ਉਹ ਆਪਣੇ ਮਜ਼ਦੂਰਾਂ ਤੇ ਨਿਰਭਰ ਸੀਗਾ। ਤੇ ਜਦੋਂ ਕੋਈ ਬੰਦਾ ਕਿਸੇ ਤੇ ਨਿਰਭਰ ਹੋਵੇ ਤੇ ਕੰਮ ਹੋਣਾ 100% ਨਹੀਂ ਹੁੰਦਾ। ਤੇ ਕੱਲ੍ਹ ਉਹ ਖੁਦ ਆ ਰਿਹਾ ਆ ਤੇ ਕੱਲ੍ਹ ਉਹ ਫਸਲ ਕੱਟ ਕੇ ਜਾਵੇਗਾ। ਇਸੇ ਤਰ੍ਹਾਂ ਹੀ ਉਸ ਨੇ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਕਿਸਾਨ ਨੇ ਵੀ ਆਪਣਾ ਕੰਮ ਆਪਣੇ ਬੱਚਿਆਂ ਤੇ ਛੱਡਿਆ ਸੀ ਤੇ ਉਹ ਆਪਣਾ ਕੰਮ ਸਿਰੇ ਨਹੀਂ ਚੜ੍ਹਾ ਸਕਿਆ। ਇੰਜ ਹੀ ਜੇਕਰ ਤੁਸੀਂ ਵੀ ਆਪਣਾ ਕੰਮ ਦੂਜਿਆਂ ਤੇ ਨਿਰਭਰ ਰੱਖੋਗੇ ਤੇ ਉਸ ਕੰਮ ਹੋਣ ਦੇ ਆਸਾਰ ਨਾ ਦੇ ਬਰਾਬਰ ਆ। ਤੁਸੀਂ ਆਪਣਾ ਕੰਮ ਖੁਦ ਕਰੋਗੇ ਤਾਂ ਉਸ ਕੰਮ ਹੋਣ ਦੇ ਆਸਾਰ 100% ਆ। ਮੈਂ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਕਿਸੇ ਦੀ ਹੈਲਪ ਨਾ ਲਓ, ਬਟ ਜੇ ਤੁਸੀਂ ਜਿਹੜਾ ਕੰਮ ਨੂੰ ਕਰਨਾ ਆ, ਜੇ ਤੁਸੀਂ ਉਸ ਕੰਮ ਨੂੰ ਖੁਦ ਕਰੋਗੇ ਤੇ ਉਸ ਕੰਮ ਹੋਣ ਦੇ ਆਸਾਰ ਤੁਹਾਨੂੰ ਖੁਦ ਪਤਾ ਲੱਗ ਜਾਊਗਾ ਕਿ ਉਹ 100% ਹੋਣਾ ਹੀ ਹੋਣਾ ਆ, ਕਿਉਂਕਿ ਤੁਸੀਂ ਉਹ ਕੰਮ ਖੁਦ ਕਰ ਰਹੇ ਹੋ ਤੇ ਪੂਰੇ ਯਕੀਨ ਨਾਲ ਕਰ ਰਹੇ ਹੋ। ਤੇ ਰੱਬ ਵੀ ਉਹਨਾਂ ਦੀ ਮਦਦ ਕਰਦਾ ਹੈ ਜੋ ਬੰਦੇ ਆਪਣੀ ਖੁਦ ਦੀ ਮਦਦ ਕਰਦੇ ਆ। ਤੇ ਜੇ ਤੁਹਾਨੂੰ ਇਹ ਮੇਰੀ ਵੀਡੀਓ, ਇਹ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡਾ ਧੰਨਵਾਦ ਇਹ ਵੀਡੀਓ ਦੇਖਣ ਦੇ ਲਈ।